ਉੱਥੇ ਇੱਕ ਇੱਕ ਐਕਟੀਵਿਟੀ, ਇੱਕ ਇੱਕ ਗਤੀਵਿਧੀ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ। ਇੱਕ ਟਰਾਲੀ ਖੜੀ ਹੈ ਔਰ ਟਰਾਲੀ ਦੇ ਵਿੱਚ ਕੁਝ ਕੂੜਾ ਕਰਕਟ ਹੈ, ਕਿਉਂਕਿ ਅਕਸਰ ਅਗਰ ਸ਼ੈਲਿੰਗ ਹੁੰਦੀ ਹੈ ਜਾਂ ਐਸੀ ਕੋਈ ਸਥਿਤੀ ਬਣਦੀ ਹੈ ਤਾਂ ਜਿਹੜੇ ਕੂੜੇ ਕਰਕਟ ਦੇ ਢੇਰ ਨੇ ਕਿਤੇ ਵੀ ਨੇ, ਉੱਥੇ ਅਗਰ ਅੱਗ ਲੱਗ ਜਾਂਦੀ ਹੈ ਤਾਂ ਫਿਰ ਉਸ ਦਾ ਬਚਾਅ ਕਿਵੇਂ ਕਰਨਾ ਹੈ। ਸੋ ਇਹ ਫਿਰੋਜ਼ਪੁਰ ਦੇ ਸ਼ਾਟ ਨੇ, ਲਾਈਵ ਤਸਵੀਰਾਂ ਨੇ ਔਰ ਨਾਲ ਨਾਲ ਜਿਹੜੇ ਪੁਲਿਸ ਅਧਿਕਾਰੀ ਨੇ ਉੱਥੇ ਉਹ ਅਨਾਉਂਸ ਕਰਕੇ ਦੱਸ ਵੀ ਰਹੇ ਨੇ। ਫਿਰੋਜ਼ਪੁਰ ਤੋਂ ਸੁਣਨ ਦੀ ਕੋਸ਼ਿਸ਼ ਕਰਦੇ ਹਾਂ।
ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਹੈ ਕਿ ਪੈਟਰੋਲ ਦੇ ਡਰਮ ਨੂੰ ਅੱਗ ਲੱਗ ਚੁੱਕੀ ਹੈ। ਛੇਤੀ ਤੋਂ ਛੇਤੀ ਜਿੱਥੇ ਅੱਗ ਲੱਗੀ ਹੋਈ ਹੈ, ਖਤਰਾ ਵਾਲੇ ਸਥਾਨ ਤੇ ਪਹੁੰਚੋ ਤੇ ਅੱਗ ਤੇ ਕਾਬੂ ਪਾਓ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਹੈ। ਹੁਣ ਅਸੀਂ ਦੇਖਾਂਗੇ ਕਿ ਪੈਟਰੋਲ ਦੀ ਅੱਗ ਨੂੰ ਫੋਮ ਤੇ ਪਾਣੀ ਦਾ ਮਿਕਸਚਰ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਬੜੀ ਹੀ ਮੁਸਤੈਦੀ ਦੇ ਨਾਲ, ਬੜੇ ਵਧੀਆ ਹੀ ਢੰਗ ਤਰੀਕੇ ਨਾਲ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾਇਆ।
ਤਾਂ ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ Mock Drill ਸ਼ੁਰੂ ਹੋ ਚੁੱਕੀ ਹੈ। ਅਮਿਤ, ਹੁਣ ਅੰਮ੍ਰਿਤਸਰ 'ਚ ਇਹ ਜਿਹੜੀ Mock Drill ਹੋ ਰਹੀ ਹੈ, ਥੋੜਾ ਸਮਝਣਾ ਚਾਹਾਂਗੇ ਅਗਰ ਨਾਲ ਨਾਲ ਅਧਿਕਾਰੀ ਅਨਾਉਂਸ ਕਰ ਰਹੇ ਨੇ ਤਾਂ।
ਫੋਮ ਤੇ ਪਾਣੀ ਨੂੰ ਮਿਕਸ ਕਰਕੇ ਜਦੋਂ ਅਸੀਂ
ਅਮਿਤ, ਮਾਈਕ ਨੂੰ ਜਿਹੜੇ ਅਧਿਕਾਰੀ ਬੋਲ ਰਹੇ ਨੇ ਉਹਨਾਂ ਦੇ ਨਜ਼ਦੀਕ ਲੈ ਕੇ ਜਾਓ ਜ਼ਰਾ।
ਹਨੀ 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 ਮੈਂ ਉਧਰ ਆ। ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿੰਨੇ ਲੋਕ ਜ਼ਖਮੀ ਹਨ। ਇਨਸੀਡੈਂਟ ਅਫਸਰ ਵੱਲੋਂ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਕਿੰਨੇ ਲੋਕ ਜ਼ਖਮੀ ਹਨ ਤੇ ਕਿੰਨੇ ਕਿੰਨੇ ਫੱਟੜ ਹੋ ਗਏ ਹਨ, ਕਿੰਨਾਂ ਦੀ ਕੈਜੁਅਲਟੀ ਹੋ ਗਈ ਹੈ, ਕਿਹੜੇ ਗੰਭੀਰ ਜ਼ਖਮੀ ਹਨ, ਕਿਹੜੇ ਘੱਟ ਜ਼ਖਮੀ ਹਨ। ਉਧਰੋਂ ਉਧਰੋਂ ਬੜੀ ਤੇਜ਼ੀ ਨਾਲ ਸਿਵਲ ਉਧਰੋਂ ਬੜੀ ਤੇਜ਼ੀ ਨਾਲ ਫਾਇਰ ਦੀਆਂ ਗੱਡੀਆਂ ਆ ਗਈਆਂ ਅੱਗ ਬੁਝਾਉਣ ਵਾਸਤੇ। ਚਾਰ ਪੰਜ ਬਿਲਡਿੰਗਾਂ ਤੇ ਅੱਗ ਲੱਗ ਚੁੱਕੀ ਹੈ ਔਰ ਇਹਨਾਂ ਨੂੰ ਬੜੀ ਤੇਜ਼ੀ ਨਾਲ ਬੁਝਾਇਆ ਜਾ ਰਿਹਾ ਹੈ। ਸ਼ਿਵ ਇਨਸੀਡੈਂਟ ਅਫਸਰ ਨੇ ਜਾਇਜ਼ਾ ਲੈ ਲਿਆ ਹੈ, ਫਾਇਰ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ ਔਰ ਇਨਸੀਡੈਂਟ ਅਫਸਰ ਵੱਲੋਂ ਲੋਕਾਂ ਨੂੰ ਦੱਸਿਆ ਦੱਸਿਆ ਜਾ ਰਿਹਾ ਹੈ ਟੀਮਾਂ ਨੂੰ ਵੀ ਕਿੰਨੇ ਲੋਕ ਗੰਭੀਰ ਜ਼ਖਮੀ ਹਨ, ਕਿੰਨੇ ਘੱਟ ਜ਼ਖਮੀ ਹਨ, ਕਿੰਨਾਂ ਨੂੰ ਸਿਰ ਤੇ ਸੱਟ ਲੱਗੀ ਹੈ, ਕਿੰਨਾਂ ਦੀਆਂ ਲੱਤਾਂ ਫੱਟੜ ਹਨ। ਔਰ ਉਦੋਂ ਸਿਵਲ ਸਰਜਨ ਵੱਲੋਂ ਵੀ ਪਹਿਲਾਂ ਫਾਇਰ ਦੀਆਂ ਗੱਡੀਆਂ ਆ ਗਈਆਂ ਹਨ ਕਿਉਂਕਿ ਕਾਫੀ ਮਾਤਰਾ 'ਚ ਬਿਲਡਿੰਗਾਂ 'ਚ ਅੱਗ ਲੱਗ ਚੁੱਕੀ ਹੈ। ਫਾਇਰ ਦੀਆਂ ਗੱਡੀਆਂ ਆ ਗਈਆਂ ਹਨ, ਫਾਇਰ ਦੀਆਂ ਗੱਡੀਆਂ ਬੜੀ ਤੇਜ਼ੀ ਨਾਲ ਅੱਗ ਨੂੰ ਬੁਝਾ ਰਹੀਆਂ ਹਨ। ਇਧਰੋਂ ਸਿਵਲ ਡਿਫੈਂਸ ਦੀਆਂ ਟੀਮਾਂ ਜਿਹੜੇ ਜ਼ਖਮੀ ਹਨ ਉਹਨਾਂ ਨੂੰ ਰੈਸਕਿਊ ਕਰ ਰਹੀਆਂ ਹਨ। ਸਿਵਲ ਡਿਫੈਂਸ ਦੀਆਂ ਵੱਖਰੀ ਵੱਖਰੀਆਂ ਟੀਮਾਂ ਜਿਹੜੀਆਂ ਉਹ ਲੋਕਾਂ ਨੂੰ ਰੈਸਕਿਊ ਕਰ ਰਹੀਆਂ ਹਨ।
ਰੈਸਕਿਊ ਕੀਤਾ ਜਾ ਰਿਹਾ ਹੈ ਔਰ ਬੜੀ ਤੇਜ਼ੀ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਫਾਇਰ ਵੱਲੋਂ ਆਪਣਾ ਕੰਮ ਕੀਤਾ ਜਾ ਰਿਹਾ ਹੈ। ਮਿੰਟੋ ਮਿੰਟ ਫਾਇਰ ਵੱਲੋਂ ਅੱਗ ਬੁਝਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਇਧਰੋਂ ਸਿਵਲ ਡਿਫੈਂਸ ਦੇ ਵਲੰਟੀਅਰ ਵੱਲੋਂ ਜਿਹੜੇ ਜ਼ਖਮੀ ਹਨ, ਉਹਨਾਂ ਨੂੰ ਉਹਨਾਂ ਨੂੰ ਬੜੀ ਤੇਜ਼ੀ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਕੁਝ ਬੰਦੇ ਕੁਝ ਬੰਦੇ ਕੈਜੂਅਲ ਹੋ ਗਏ ਨੇ। ਉਧਰੋਂ ਇੱਕ ਸੌ ਅੱਠ ਸਿਵਲ ਡਿਫੈਂਸ ਐਂਬੂਲੈਂਸ ਆ ਗਈਆਂ ਨੇ, ਜੋ ਕਿ ਜ਼ਖਮੀਆਂ ਨੂੰ ਹਸਪਤਾਲ ਲੈ ਕੇ ਪਹੁੰਚਾਉਣਗੇ। ਤੁਰੰਤ ਤੁਰੰਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੀ ਜਿਹੜੀ ਕਾਰਵਾਈ ਹੈ, ਉਹ ਬੜੀ ਤੇਜ਼ੀ ਨਾਲ ਕੀਤੀ ਜਾ ਰਹੀ ਹੈ ਔਰ ਇੱਕ ਸੌ ਅੱਠ ਵਾਲੀਆਂ ਗੱਡੀਆਂ ਨੇ, ਸਿਵਲ ਡਿਫੈਂਸ ਦੇ ਵਲੰਟੀਅਰ ਨੇ, ਉਹਨਾਂ ਨੂੰ ਸਿਵਲ ਡਿਫੈਂਸ ਦੇ ਵਲੰਟੀਅਰ ਵੱਲੋਂ ਉਹਨਾਂ ਨੂੰ ਬੜੀ ਤੇਜ਼ੀ ਨਾਲ ਜ਼ਖਮੀਆਂ ਨੂੰ ਗੱਡੀ 'ਚ ਪਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ। ਇਹ ਮੁੱਢਲੀ ਸਹਾਇਤਾ ਤੁਰੰਤ ਸਟ੍ਰੈਚਰ 'ਤੇ ਸਟ੍ਰੈਚਰ ਬਾਹਰ ਕੱਢ ਲਏ ਗਏ ਹਨ ਔਰ ਸਿਵਲ ਡਿਫੈਂਸ ਦੇ ਵਲੰਟੀਅਰਸ ਵੱਲੋਂ ਬੜੀ ਤੇਜ਼ੀ ਨਾਲ ਇਹਨਾਂ ਨੂੰ ਐਂਬੂਲੈਂਸ ਦੇ ਵਿੱਚ ਐਂਬੂਲੈਂਸ ਦੇ ਵਿੱਚ ਕਵਰ ਕੀਤਾ ਜਾ ਰਿਹਾ ਹੈ। ਔਰ ਬਾਈ ਪਲੀਜ਼, ਔਰ ਇਹ ਜਿਹੜਾ ਜਿਹੜਾ ਸਾਰਾ ਪ੍ਰੋਸੈਸ ਚੱਲ ਰਿਹਾ ਹੈ, ਬੜੀ ਹੀ ਤੇਜ਼ੀ ਨਾਲ ਚੱਲ ਰਿਹਾ ਹੈ, ਬੜੀ ਮੁਸਤੈਦੀ ਨਾਲ ਚੱਲ ਰਿਹਾ ਹੈ। ਸਿਵਲ ਡਿਫੈਂਸ ਵੱਲੋਂ ਬੜਾ ਅੱਛਾ ਕੰਮ ਕੀਤਾ ਜਾ ਰਿਹਾ ਹੈ ਔਰ ਜਿੰਨੀ ਐਂਬੂਲੈਂਸ ਵੱਲੋਂ ਜਿਹੜਾ ਕਾਰਵਾਈ ਜਿਹੜੀ ਆ, ਉਹ ਕੀਤੀ ਜਾ ਰਹੀ ਹੈ। ਐਂਬੂਲੈਂਸ ਵੱਲੋਂ, ਐਂਬੂਲੈਂਸ ਦੇ ਡਾਕਟਰ, ਐਂਬੂਲੈਂਸ ਦਾ ਸਟਾਫ, ਸਿਵਲ ਸਰਜਨ ਵੱਲੋਂ ਸਟਾਫ ਆਇਆ, ਉਹ ਵੀ ਕਰ ਰਿਹਾ ਹੈ ਤੇ ਸਾਡੇ ਵਲੰਟੀਅਰਸ ਵੀ ਮਿਲ ਕੇ ਜਿਹੜੇ ਕੰਮ ਕੀਤੇ ਜਾ ਰਹੇ। ਗਰਾਊਂਡ ਨੂੰ ਜਿਹੜਾ ਵਾ, ਉਹ ਗਰਾਊਂਡ ਤੋਂ ਕੈਜੂਅਲਟੀ ਵੀ ਚੁੱਕੀਆਂ ਜਾ ਰਹੀਆਂ ਹਨ ਔਰ ਗਰਾਊਂਡ ਦੇ ਵਿੱਚੋਂ ਜਿੰਨੇ ਵੀ ਫੱਟੜ ਹਨ, ਉਹ ਜਿਹੜੇ ਗੰਭੀਰ ਫੱਟੜ ਹਨ, ਤੁਰੰਤ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ। ਜਿਹੜੇ ਘੱਟ ਫੱਟੜ ਨੇ, ਉਹਨਾਂ ਨੂੰ ਵੀ ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ। ਜਿਹੜੇ ਕੈਜੂਅਲ ਨੇ, ਉਹਨਾਂ ਦੀ ਕੈਜੂਅਲਟੀ ਵੀ ਚੁੱਕੀ ਜਾ ਰਹੀ ਹੈ। ਇਹ ਸਭ ਕੰਮ ਜੋ ਹੈ, ਸਿਵਲ ਡਿਫੈਂਸ ਵਲੰਟੀਅਰ ਵੱਲੋਂ ਕੀਤਾ ਜਾ ਰਿਹਾ ਹੈ। ਇਹ
ਤਾਂ ਜਿੰਨੇ ਵੀ ਲੋਕ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਯੈਲੋ ਟੀ-ਸ਼ਰਟਸ ਪਾਈਆਂ ਨੇ, ਪੀਲੇ ਰੰਗ ਦੀਆਂ ਟੀ-ਸ਼ਰਟਸ ਪਾਈਆਂ ਨੇ ਜਾਂ ਜੈਕਟਸ ਉਹਨਾਂ ਨੂੰ ਕਹਿ ਸਕਦੇ ਆ, ਇਹ ਸਾਰੇ ਸਿਵਲ ਡਿਫੈਂਸ ਦੇ ਲੋਕ ਨੇ, ਸਿਵਲ ਡਿਫੈਂਸ ਦੇ ਲੋਕ ਨੇ।
ਸਿਵਲ ਡਿਫੈਂਸ ਵਲੰਟੀਅਰ ਵੱਲੋਂ ਮੀਡੀਆ ਸੱਜਣਾਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਜਾਣ, ਇੱਕ ਡਰਿਲ ਹੋਰ ਕੀਤੀ ਜਾਣੀ ਹੈ।
ਔਰ ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਜਦੋਂ ਕੋਈ ਐਸੇ ਲੜਾਈ ਵਰਗੇ, ਜੰਗ ਵਰਗੇ ਹਾਲਾਤ ਹੁੰਦੇ ਨੇ, ਤਾਂ ਉਸ ਦੇ ਵਿੱਚ ਸਿਵਿਲੀਅਨਸ ਨੇ ਜਾਂ ਜਿਹੜੇ ਸਮਾਜ ਸੇਵੀ ਲੋਕ ਜਿਨ੍ਹਾਂ ਨੂੰ ਕਹਿ ਦਿੰਦੇ ਆ, ਇਸੇ ਕਰਕੇ ਉਹਨਾਂ ਨੂੰ ਇੱਕ ਸਿਵਲ ਡਿਫੈਂਸ ਦਾ ਨਾਮ ਦਿੱਤਾ ਗਿਆ, ਤਾਂ ਉਹ ਲੋਕ ਕਿਸ ਤਰੀਕੇ ਨਾਲ ਮਦਦ ਕਰ ਸਕਦੇ ਨੇ।
ਮੀਡੀਆ ਸੱਜਣਾਂ ਨੂੰ ਹੁਣ ਮੀਡੀਆ ਸੱਜਣਾਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਜਾਣ। ਹੁਣ ਹਾਈ ਰਾਈਜ਼ ਬਿਲਡਿੰਗ ਤੋਂ ਕੈਜੂਅਲਟੀ ਉਤਾਰੀ ਜਾਣੀ ਹੈ।
ਇੱਕ ਬਜ਼ੁਰਗ ਨੇ, ਦੇਖੋ, ਛੋਟੇ ਜਿਹੇ ਬੱਚੇ ਨੂੰ ਲੈ ਕੇ ਜਾ ਰਹੇ ਨੇ ਕਿ ਅਗਰ ਕੋਈ ਬੱਚਾ ਇੰਜਰਡ ਹੁੰਦਾ, ਉਸਦੀ ਲੱਤ ਤੇ ਚੋਟ ਲੱਗੀ ਹੈ, ਕਿਵੇਂ ਉਸ ਨੂੰ ਐਂਬੂਲੈਂਸ ਤੱਕ ਲੈ ਕੇ ਜਾਣਾ ਹੈ ਤਾਂ ਕਿ ਉਹਨਾਂ ਨੂੰ ਹੋਰ ਜਿਹੜਾ ਹੈ ਉਹ ਨਾ ਉਹਨਾਂ ਨੂੰ ਕੋਈ ਨੁਕਸਾਨ ਹੋਵੇ, ਹੋਰ ਇੰਜਰੀ ਨਾ ਹੋਵੇ।
ਹਾਈ ਰਾਈਜ਼ ਬਿਲਡਿੰਗ ਤੋਂ ਕੈਜੂਅਲਟੀ ਉਤਾਰੀ ਜਾ ਰਹੀ ਹੈ। ਸਾਈਡ ਹੋ ਜਾਣ। ਮੀਡੀਆ ਸੱਜਣਾਂ ਨੂੰ ਬੇਨਤੀ ਹੈ ਕਿ ਸਾਈਡ ਹਾਈ ਰਾਈਜ਼ ਬਿਲਡਿੰਗ ਤੋਂ ਜਿਹੜੀ ਆ ਕੈਜੂਅਲਟੀ ਉਤਾਰੀ ਜਾਣੀ ਹੈ, ਜਿਹੜਾ ਕਿ ਬੜੀ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ। ਹਾਈ ਰਾਈਜ਼ ਬਿਲਡਿੰਗ ਤੋਂ ਕੁਝ ਕਿਸੇ ਇੱਕ ਇੱਕ ਨਾਗਰਿਕ ਦੀ ਲੱਤ ਤੇ ਚੋਟ ਲੱਗ ਗਈ ਹੈ,
ਐਂਬੂਲੈਂਸ ਤੁਰਨ ਲੱਗੀ, ਭੱਜ ਕੇ ਰੋਕੀ ਗਈ ਕਿ ਇੱਕ ਹੋਰ ਜ਼ਖਮੀ ਹੈ, ਉਸ ਨੂੰ ਲੈ ਕੇ ਜਾਣਾ ਹੈ, ਔਰ ਫਟਾਫਟ ਉਸ ਬੱਚੇ ਨੂੰ ਭੱਜ ਕੇ ਲਿਜਾ ਰਹੇ ਨੇ ਐਂਬੂਲੈਂਸ ਅੱਗੇ।
ਹੌਲੀ ਹੌਲੀ ਸਪੀਡ ਦੇ ਨਾਲ ਅੱਗੇ ਵਧੀ ਔਰ ਉਸ ਨੂੰ ਰੋਕਿਆ ਗਿਆ।
ਜਿਹੜੇ ਆ ਉਹ ਮੁੱਢਲੀ ਸਹਾਇਤਾ ਲਈ ਲੈ ਕੇ ਜਾ ਰਹੇ ਹਨ। ਹੁਣ ਹਾਈ ਰਾਈਜ਼ ਬਿਲਡਿੰਗ ਤੋਂ ਕੈਜੂਅਲਟੀ ਉਤਾਰੀ ਜਾਣੀ ਹੈ, ਉਹਦੇ ਲਈ ਪ੍ਰੋਸੈਸ ਚੱਲ ਰਿਹਾ ਹੈ।
ਉਸ ਤੋਂ ਬਾਅਦ ਇਸ ਤਰੀਕੇ ਨਾਲ ਉਹ ਉਸ ਬੱਚੇ ਨੂੰ ਚੱਕ ਕੇ ਲੈ ਕੇ ਗਏ। ਅੰਮ੍ਰਿਤਸਰ ਦੇ ਵਿੱਚ ਪੂਰੀ ਜਿਹੜੀ ਮੌਕ ਡਰਿਲ ਹੈ ਔਰ ਬਹੁਤ ਸਾਰੇ ਲੋਕ ਖੜ ਕੇ ਇਸ ਨੂੰ ਦੇਖ ਵੀ ਰਹੇ ਨੇ, ਸਮਝਣ ਦੀ ਵੀ ਕੋਸ਼ਿਸ਼ ਕਰ ਰਹੇ ਨੇ।
ਹਾਈ ਰਾਈਜ਼ ਬਿਲਡਿੰਗ ਦੇ ਉੱਤੇ ਬੰਬ ਜ਼ਰੂਰ ਚੱਲੇ ਹਨ ਤੇ ਬਿਲਡਿੰਗ ਸਾਰੀ ਡਿਮੋਲਿਸ਼ ਹੋ ਗਈ ਹੈ।
ਜਿਹੜੇ ਲੋਕ ਮੌਕੇ ਤੇ ਨਹੀਂ ਦੇਖ ਸਕਦੇ, ਉਸ ਉਹਨਾਂ ਨੂੰ ਅਸੀਂ news18 punjab ਤੇ ਹਰ ਇੱਕ ਤਸਵੀਰ ਦਿਖਾ ਰਹੇ ਹਾਂ ਕਿ ਅਗਰ ਐਸੀ ਸਥਿਤੀ ਹੁੰਦੀ ਹੈ, ਅਗਰ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਤਿੰਨ ਦਿਨ ਐਸੀ ਸਥਿਤੀ ਰਹੀ, ਤਾਂ ਉਸ ਵੇਲੇ ਜਿਹੜਾ ਮਾਹੌਲ ਸੀ, ਜਿਨ੍ਹਾਂ ਲੋਕਾਂ ਨੇ ਨਹੀਂ ਦੇਖਿਆ, ਜਿਨ੍ਹਾਂ ਨੇ ਸਿਰਫ ਲੜਾਈ ਖਬਰਾਂ ਦੇ ਵਿੱਚ ਸੁਣੀ ਪਰ ਐਕਚੁਅਲ ਦੇ ਵਿੱਚ ਉਹ ਚੀਜ਼ ਮਹਿਸੂਸ ਨਹੀਂ ਕੀਤੀ, ਜਿਨ੍ਹਾਂ ਥਾਵਾਂ ਤੇ ਇਹ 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 ਸ਼ੈਲਿੰਗ ਹੋਈ ਜਾਂ ਇਸ ਤਰੀਕੇ ਨਾਲ ਡਰੋਨ ਆਏ ਜਾਂ ਅਟੈਕ ਕਰਨ ਦੀ ਕੋਸ਼ਿਸ਼ ਹੋਈ, ਤਾਂ ਉੱਥੇ ਐਸਾ ਮਾਹੌਲ ਸੀ ਪਿਛਲੇ ਦਿਨਾਂ ਦੇ ਵਿੱਚ ਔਰ ਇਸੇ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਕੀਤਾ ਵੀ ਗਿਆ।
ਕਿੱਦਾਂ ਜਿਹੜਾ ਵਾ ਨਾਗਰਿਕਾਂ ਨੂੰ ਰੈਸਕਿਊ ਕੀਤਾ ਜਾਣਾ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਜਿੱਥੇ ਅੱਗ ਲੱਗੀ ਉਹ ਅੱਗ ਬੁਝਾਈ ਗਈ।
ਉਸ ਬਿਲਡਿੰਗ ਦੀ ਛੱਤ ਵਿੱਚੋਂ ਕੁਝ ਆਦਮੀ ਉੱਤੇ ਜ਼ਖਮੀ ਪਏ ਹੋਏ ਹਨ।
ਹੁਣ ਇੱਕ ਬੇਸਮੈਂਟ ਦੇ ਵਿੱਚ ਪੁਲਿਸ ਵਾਲੇ ਜਾ ਰਹੇ ਸੀ, ਫਿਰ ਉੱਪਰਲੀ ਮੰਜ਼ਿਲ ਤੇ ਜਿੱਥੇ ਕੋਈ ਲੋਕ ਫਸੇ ਹੋਏ ਨੇ ਉਹਨਾਂ ਨੂੰ ਉਤਾਰਨ ਦੇ ਲਈ ਇੱਕ ਲੰਬੀ ਪੌੜੀ ਲਾਈ ਜਾ ਰਹੀ ਹੈ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਨਾਲ ਦੀ ਨਾਲ ਦੱਸ ਰਹੇ ਨੇ ਇੱਕ ਇੱਕ ਗਤੀਵਿਧੀ ਦੇ ਬਾਰੇ ਕਿ ਕਿਸ ਤਰੀਕੇ ਨਾਲ ਹੁਣ ਇਹ ਅਗਲੀ ਐਕਟੀਵਿਟੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਉਹਨਾਂ ਜ਼ਖਮੀਆਂ ਨੂੰ ਕਾਲਜ ਸਿਵਲ ਡਿਫੈਂਸ ਤੇ ਪੰਜਾਬ ਹੋਮਗਾਰਡ ਜਵਾਨ ਜਿਹੜੇ ਆ
ਸੁਣਦੇ ਹਾਂ ਇੱਕ ਵਾਰੀ ਫਿਰ।
ਹਾਈ ਰਾਈਜ਼ ਬਿਲਡਿੰਗ ਤੋਂ ਕਿੱਦਾਂ ਹਾਈ ਰਾਈਜ਼ ਬਿਲਡਿੰਗ ਤੋਂ ਕਿੱਦਾਂ ਜਿਹੜੇ ਫੱਟੜ ਨੇ ਉੱਪਰ ਨਾਗਰਿਕ। ਮੀਡੀਆ ਨੂੰ ਬੇਨਤੀ ਹੈ ਕਿ ਅੱਗੇ ਨਾ ਜਾਇਆ ਜਾਵੇ। ਮੀਡੀਆ ਨੂੰ ਬੇਨਤੀ ਹੈ ਕਿ ਅੱਗੇ ਨਾ ਜਾਇਆ ਜਾਵੇ, ਇੱਥੋਂ ਹੀ ਫੋਟੋ ਖਿੱਚੇ ਜਾਣ। ਮੀਡੀਆ ਸੱਜਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਹੁਣ ਹਾਈ ਰਾਈਜ਼ ਤੋਂ ਉਧਰ ਹਾਈ ਰਾਈਜ਼ ਤੋਂ ਦੇਖੋ ਕਿੱਦਾਂ ਸਿਵਲ ਡਿਫੈਂਸ ਤੇ ਹੋਮਗਾਰਡ ਦੇ ਵਲੰਟੀਅਰਸ ਤੇ ਉੱਤੇ ਜ਼ਖਮੀਆਂ ਨੂੰ ਨਿਕਾਲਦੇ ਹਨ, ਕਿਉਂਕਿ ਬਿਲਡਿੰਗ ਬਿਲਕੁਲ ਡਿਮੋਲਿਸ਼ ਹੋ ਗਈ ਹੈ, ਬਿਲਡਿੰਗ ਦੀ ਛੱਤ ਬਚੀ ਹੈ ਔਰ ਉੱਤੇ ਜ਼ਖਮੀ ਨੇ ਲੋਕ ਬੰਬ ਕਰ ਉਹਨਾਂ ਨੂੰ ਨਿਕਾਲਣਾ ਹੈ। ਇਸ ਲਈ ਹਾਈ ਰਾਈਜ਼ ਬਿਲਡਿੰਗ ਤੇ ਸਿਵਲ ਡਿਫੈਂਸ ਤੇ ਹੋਮਗਾਰਡ ਦੇ ਵਲੰਟੀਅਰਸ ਕਿਸ ਤਰ੍ਹਾਂ ਨਾਲ ਜਿਹੜੇ ਜ਼ਖਮੀਆਂ ਨੂੰ ਉਤਾਰਨਗੇ, ਉਹ ਤੁਹਾਡੇ ਸਾਹਮਣੇ ਇਹ ਦਿਖਾਇਆ ਜਾਊਗਾ। ਇਸ ਲਈ ਬੇਨਤੀ ਕੀਤੀ ਜਾਂਦੀ ਹੈ ਮੀਡੀਆ ਸੱਜਣਾਂ ਨੂੰ ਅੱਗੇ ਨਾ ਜਾਇਆ ਜਾਵੇ।
ਤਾਂ ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇੱਕ ਅੰਮ੍ਰਿਤਸਰ ਤੋਂ, ਇੱਕ ਮੋਹਾਲੀ ਤੋਂ।
ਹਾਈ ਰਾਈਜ਼ ਬਿਲਡਿੰਗ ਤੋਂ
ਇੱਕ ਮੋਹਾਲੀ ਤੋਂ ਮੌਕ ਡਰਿਲ ਦੀ ਤਸਵੀਰ ਨਜ਼ਰ ਆ ਰਹੀ ਹੈ।
ਕੁਝ ਲੋਕ ਜ਼ਖਮੀ ਹੋ ਗਏ ਨੇ, ਬੰਬ ਧਮਾਕੇ ਨਾਲ ਬਿਲਡਿੰਗ ਤਬਾਹ ਹੋ ਗਈ ਹੈ, ਕੁਝ ਹਿੱਸਾ ਬਚਿਆ ਹੈ ਬਿਲਡਿੰਗ ਦਾ ਔਰ ਉਹਦੇ ਲਈ ਕੋਈ ਜਾਣ ਦਾ ਰਸਤਾ ਨਹੀਂ, ਇਸ ਲਈ।
ਪੰਕਜ ਕਪਾਹੀ ਨੇ ਮੋਹਾਲੀ ਦੇ ਵਿੱਚ। ਪੰਕਜ, ਤਸਵੀਰ ਮੇਰੀ ਆਵਾਜ਼ ਮਿਲ ਪਾ ਰਹੀ ਹੈ ਤਾਂ ਬਰੀਫ ਕਰ ਸਕਦੇ ਹੋ, ਇਸ ਵੇਲੇ ਕੀ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ ਆਪਣੇ ਆਸ-ਪਾਸ?
ਦੇਖੋ, ਇਹ ਭਾਰਤ ਗੈਸ ਦਾ ਪੈਟਰੋਲੀਅਮ ਦਾ ਪਲਾਂਟ ਜਿਹੜਾ ਹੈ, ਸਭ ਤੋਂ ਵੱਡੇ ਪਲਾਂਟ ਦੇ ਵਿੱਚੋਂ ਇੱਕ ਪਲਾਂਟ ਹੈ ਔਰ ਇੱਥੇ ਮੌਕ ਡਰਿਲ ਕੀਤੀ ਜਾ ਰਹੀ ਹੈ। ਔਰ ਇਹ ਤਸਵੀਰਾਂ ਦੇਖੋ, ਸਭ ਤੋਂ ਪਹਿਲਾਂ ਇੱਥੇ ਤਕਰੀਬਨ ਅੱਠ ਮਿੰਟ ਸਾਇਰਨ ਜਿਹੜਾ ਹੈ ਉਹ ਵੱਜਦਾ ਹੈ। ਸਾਇਰਨ ਵੱਜਣ ਦਾ ਮਤਲਬ ਇਹ ਹੈ ਕਿ ਜਿਹੜੇ ਲੋਕ ਇੱਥੇ ਕੰਮ ਕਰਦੇ ਨੇ, ਕਿਉਂਕਿ ਦੋ ਹਜ਼ਾਰ ਦੇ ਕਰੀਬ ਲੋਕ ਇੱਥੇ ਕੰਮ ਕਰਦੇ ਨੇ, ਉਹਨਾਂ ਨੂੰ ਇਹ ਸਾਇਰਨ ਸਾਇਰਨ ਬਾਰੇ ਜਾਣਕਾਰੀ ਦਿੱਤੀ ਕਿ ਜੇਕਰ ਇਸ ਤਰੀਕੇ ਦਾ ਸਾਇਰਨ ਵੱਜਿਆ ਤਾਂ ਖਤਰੇ ਦੀ ਨਿਸ਼ਾਨੀ ਹੈ।
ਦੁਸ਼ਮਣ ਮੁਲਕ ਦੇ ਵੱਲੋਂ ਕੋਈ ਮਿਜ਼ਾਈਲ ਜਾਂ ਡਰੋਨ ਹਮਲਾ ਜਾਂ ਕਿਸੇ ਵੀ ਤਰੀਕੇ ਦਾ ਅਟੈਕ ਜਿਹੜਾ ਉਹ ਕੀਤਾ ਗਿਆ, ਤਾਂ ਤੁਰੰਤ ਇਹ ਪੂਰਾ ਏਰੀਆ ਖਾਲੀ ਕਰਵਾ ਦਿੱਤਾ ਜਾਂਦਾ ਹੈ। ਜਿੰਨੇ ਵੀ ਲੋਕ ਨੇ ਉਹ ਸਾਰੇ ਇੱਥੋਂ ਦੀ ਬਾਹਰ ਚਲੇ ਜਾਣ, ਇੱਥੋਂ ਦੀ ਭੱਜ ਕੇ ਬਾਹਰ ਨਿਕਲ ਜਾਣ, ਦੌੜ ਜਾਣ। ਇਸ ਤਰੀਕੇ ਦੀ ਰਿਹਰਸਲ ਜਿਹੜੀ ਉਹ ਕਰਵਾਈ ਜਾ ਰਹੀ, ਮੌਕ ਡਰਿਲ ਕਰਵਾਈ ਜਾ ਰਹੀ ਹੈ। ਔਰ ਉਸ ਤੋਂ ਬਾਅਦ ਐਨਡੀਆਰਐਫ ਦੀ ਟੀਮ ਜਿਹੜੀ ਹੈ ਉਹ ਤੁਰੰਤ ਅੰਦਰ ਦਾਖਲ ਹੁੰਦੀ ਹੈ। ਜਿਹੜੇ ਲੋਕ ਜ਼ਖਮੀ ਹੋਏ ਨੇ, ਜਿਹੜੇ ਲੋਕ ਫੱਟੜ ਹੋਏ ਨੇ, ਉਹਨਾਂ ਲੋਕਾਂ ਦੇ ਇਲਾਜ ਦੇ ਲਈ ਤੁਰੰਤ ਟੀਮ ਜਿਹੜੀ ਉਹ ਪਹੁੰਚਦੀ ਹੈ ਔਰ ਉਹਨਾਂ ਨੂੰ ਉੱਥੋਂ ਦੀ ਕੱਢ ਕੇ ਲਿਆਂਦੀ ਹੈ, ਸੁਰੱਖਿਅਤ ਥਾਂ ਤੇ ਕੱਢ ਕੇ ਲਿਆਂਦੀ ਹੈ। ਪੁਲਿਸ ਦੀ ਟੀਮ ਇੱਕ ਜਿਹੜੀ ਹੈ ਉਹ ਨਾਲ ਮੌਜੂਦ ਰਹੇਗੀ ਔਰ ਉਹਨਾਂ ਸਾਰੇ ਫੱਟੜ ਲੋਕਾਂ ਨੂੰ ਜਦੋਂ ਇਸ ਤਰੀਕੇ ਦੇ ਹਾਲਾਤ ਬਣਨਗੇ, ਕਿਉਂਕਿ ਇਹ ਮੌਕ ਡਰਿਲ ਹੈ, ਇਹ ਮੌਕ ਡਰਿਲ ਹੈ ਔਰ ਇਹ ਰਿਹਰਸਲ ਕੀਤੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਤਕਰੀਬਨ ਦਸ ਤੋਂ ਬਾਰਾਂ ਮਿੰਟ ਦੇ ਦੌਰਾਨ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਜਿਹੜੀਆਂ ਨੇ ਉਹ ਅੰਦਰ ਦਾਖਲ ਹੁੰਦੀਆਂ ਨੇ, ਉਹਨਾਂ ਦੀ ਚੈਕਿੰਗ ਹੁੰਦੀ ਹੈ, I card check ਕੀਤਾ ਜਾਂਦਾ ਔਰ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਰੰਤ ਇਸ ਪਲਾਂਟ ਦੇ ਵਿੱਚ ਪਹੁੰਚ ਜਾਂਦੀਆਂ ਨੇ, ਕਿਉਂਕਿ ਇਹ ਸਭ ਤੋਂ ਜ਼ਿਆਦਾ ਇਹ ਕਹੀਏ ਸੰਵੇਦਨਸ਼ੀਲ ਇਲਾਕਾ ਹੈ। ਅਗਰ ਇੱਥੇ ਡਰੋਨ ਡਿੱਗਦਾ ਹੈ ਇੱਥੇ, ਕਿਉਂਕਿ ਮਾਚਿਸ, ਲਾਈਟਰ ਇੱਕ ਵੀ ਚੀਜ਼ ਅਲਾਉਡ ਨਹੀਂ ਹੈ, ਤਾਂ ਅਗਰ ਕੋਈ ਧਮਾਕਾ ਹੁੰਦਾ ਤਾਂ ਦੇਖੋ ਰਿਸਕ ਕਿੰਨਾ ਵੱਡਾ ਵੱਡਾ ਹੋ ਜਾਏਗਾ, ਕਿੰਨਾ ਖਤਰਾ ਜਿਹੜਾ ਉਹ ਵੱਧ ਜਾਏਗਾ। ਔਰ ਤੁਰੰਤ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨਗੀਆਂ, ਮੌਕੇ ਤੇ ਪਹੁੰਚਣਗੀਆਂ ਔਰ ਉਸ ਤੋਂ ਬਾਅਦ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਬਾਅਦ ਇੱਕ ਹੋਰ ਸਾਇਰਨ ਵੱਜੇਗਾ ਔਰ ਉਸ ਤੋਂ ਬਾਅਦ ਇਹ ਪੂਰਾ ਇਲਾਕਾ ਬਲੈਕਆਊਟ ਕਰ ਦਿੱਤਾ ਜਾਏਗਾ, ਪੂਰਾ ਇਲਾਕਾ ਬਿਜਲੀ ਕੱਟ ਦਿੱਤੀ ਜਾਏਗੀ, ਬੰਦ ਕਰ ਦਿੱਤਾ ਜਾਏਗਾ, ਸੀਲ ਕਰ ਦਿੱਤਾ ਜਾਏਗਾ ਔਰ ਸਿਰਫ ਔਰ ਸਿਰਫ ਐਨਡੀਆਰਐਫ ਦੀ ਟੀਮ ਮੌਜੂਦ ਹੋਏਗੀ ਜਾਂ ਫਾਇਰ ਬ੍ਰਿਗੇਡ ਦੀ ਟੀਮ ਮੌਜੂਦ ਹੋਏਗੀ। ਇੱਥੇ ਜਿਹੜੀ ਡਿਪੂ ਦੇ ਜਿਹੜੇ ਇੰਚਾਰਜ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। शुरू से एक बार आप इस इस तरफ आ जाइए। शुरू से आप बताइए, अगर किसी भी तरह से कोई खतरा होता है, अभी तो मॉक ड्रिल चल रही है, लेकिन किस तरह से सायरन शुरू होते ही क्या करना है, उसके बाद फायर ब्रिगेड की गाड़ियां आ जाएगी, कुछ लोग जख्मी हुए हैं, आप पूरा अगर एक्सप्लेन कर सके तो।
सर देखिए, अगर किसी भी तरह का कोई खतरा होता है तो हमको सबसे पहले अपने जो मैन पावर है, लोग हैं, उनको इवैक्यूएट करना है।
हम्म हम्म
तो सायरन हो बजाना है जिससे कि आसपास के लोग सतर्क हो जाए। उसी बीच में ब्लैकआउट करना है। ब्लैकआउट करते ही अपने सारे जो हमारे लोग हैं उन लोगों को अपने एक सेफ स्थान पे लेके जाना है। उस केस में अगर कोई
ਆਹ ਦੇਖੋ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਬਾਹਰ ਆ ਰਹੀਆਂ, ਇਹ ਅੱਗ ਬੁਝਾ ਕੇ ਬਾਹਰ ਆ ਰਹੀਆਂ। ਇਸ ਤਰੀਕੇ ਦੀ ਅਗਰ ਸਿਚੁਏਸ਼ਨ ਹੁੰਦੀ ਹੈ, ਕਾਫੀ ਦੇਰ ਕਾਫੀ ਮੁਸ਼ੱਕਤ ਕਰਨੀ ਪਈ ਅੱਗ ਬੁਝਾਉਣ ਦੇ ਵਿੱਚ। ਇਹ ਰਿਹਰਸਲ ਹੋ ਰਹੀ, ਦਰਸ਼ਕਾਂ ਨੂੰ ਦੱਸ ਦਈਏ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਮੌਕ ਡਰਿਲ ਹੈ। ਮੌਕ ਡਰਿਲ ਦਾ ਮਤਲਬ ਇਹ ਹੈ ਕਿ ਅਗਰ ਕੋਈ ਵੀ ਟੈਂਸ ਮਾਹੌਲ ਹੁੰਦਾ ਹੈ, ਆਪਾਤਕਾਲੀਨ ਸਥਿਤੀ ਬਣਦੀ ਹੈ, ਕਿਸੇ ਵੀ ਤਰੀਕੇ ਨਾਲ ਡਰੋਨ, ਮਿਜ਼ਾਈਲ ਦੇ ਜ਼ਰੀਏ ਜਾਂ ਗੁਆਂਢੀ ਮੁਲਕ ਕੋਈ ਵੀ ਅਜਿਹੀ ਹਰਕਤ ਕਰਦਾ ਹੈ, ਤਾਂ ਉਹਨਾਂ ਹਾਲਾਤਾਂ 'ਚ ਕਿਵੇਂ ਨਜਿੱਠਿਆ ਜਾਏਗਾ, ਇਹ ਉਸ ਦੀ ਸਾਰੀ ਟ੍ਰੇਨਿੰਗ, ਉਸ ਦੀ ਸਾਰੀ ਰਿਹਰਸਲ ਹੋ ਰਹੀ ਹੈ। ਇਹ ਦਰਸ਼ਕਾਂ ਨੂੰ ਬਾਰ-ਬਾਰ ਅਸੀਂ ਜ਼ਰੂਰ ਦੱਸਾਂਗੇ ਤਾਂ ਕਿ ਕੋਈ ਪੈਨਿਕ ਨਾ ਹੋਵੇ। ਇਹ ਤਸਵੀਰਾਂ ਸਿਰਫ ਔਰ ਸਿਰਫ ਮੌਕ ਡਰਿਲ ਦੀਆਂ ਨੇ, ਯਾਨੀ ਕਿ ਰਿਹਰਸਲ ਦੀਆਂ ਨੇ। ਆਪ ਬਤਾ ਰਹੇ ਥੇ, ਆਗੇ ਆਪ ਆਪਣੀ ਬਾਤ ਕੰਟੀਨਿਊ ਕਰ ਸਕਦੇ हैं।
हाँ सर, मैं आपको बता रहा था कि हम सबको एक सेफ स्थान।
ਪੰਕਜ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਥੋੜਾ ਜਿਹਾ ਅੰਮ੍ਰਿਤਸਰ ਜਾਣਾ ਚਾਹਾਂਗੇ। ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ, ਉਹ ਇੱਕ ਬਿਲਡਿੰਗ ਦੇ ਵਿੱਚ ਕੁਝ ਲੋਕ ਫਸੇ ਨੇ ਔਰ ਬਿਲਡਿੰਗ ਕੋਲੈਪਸ ਹੋ ਚੁੱਕੀ ਹੈ, ਸਿਰਫ ਬਿਲਡਿੰਗ ਦੀ ਛੱਤ ਬਚੀ ਹੈ। ਔਰ ਉੱਥੋਂ ਕਿਵੇਂ ਜਿਹੜਾ ਹੈ ਰੈਸਕਿਊ ਕੀਤਾ ਜਾ ਰਿਹਾ ਹੈ। ਇੱਕ ਰੱਸੀ ਦੇ ਸਹਾਰੇ ਜਿਹੜੇ ਲੋਕ ਉੱਤਰ ਉੱਤੇ ਫਸੇ ਨੇ ਇੱਕ ਬਿਲਡਿੰਗ ਦੇ ਵਿੱਚ, ਜਿਵੇਂ ਅਨਾਉਂਸ ਕੀਤਾ ਜਾ ਰਿਹਾ ਸੀ ਕਿ ਬਿਲਡਿੰਗ ਕੋਲੈਪਸ ਹੋ ਚੁੱਕੀ ਹੈ ਔਰ ਉਸ ਬਿਲਡਿੰਗ ਦੇ ਵਿੱਚ ਉੱਪਰ ਲੋਕ ਫਸੇ ਨੇ, ਯਾਨੀ ਅਗਰ ਐਸੀ ਸਥਿਤੀ ਪੈਦਾ ਹੋ ਜਾਂਦੀ ਹੈ, ਕਿਉਂਕਿ ਮੌਕ ਡਰਿਲ ਹੈ, ਇਸ ਦਾ ਮਤਲਬ ਇਹ ਨਹੀਂ ਕਿ ਬਿਲਡਿੰਗ ਧੱਸ ਚੁੱਕੀ ਹੈ, ਪਰ ਜੇ ਐਸੀ ਸਥਿਤੀ ਪੈਦਾ ਹੁੰਦੀ ਹੈ ਉਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਤਾਂ ਕਿਵੇਂ ਉਸ ਫਸਟ ਫਲੋਰ ਤੋਂ ਜਾਂ ਸੈਕੰਡ ਫਲੋਰ ਤੋਂ ਜਾਂ ਟੈਰੇਸ ਤੋਂ ਇਵੈਕੂਏਟ ਕੀਤਾ ਜਾਣਾ ਹੈ ਜਿਹੜੇ ਲੋਕ ਫਸੇ ਹੋਏ ਨੇ। ਇਹ ਮੌਕ ਡਰਿਲ ਦੇ ਵਿੱਚ ਅੰਮ੍ਰਿਤਸਰ ਦਿਖਾਇਆ ਜਾ ਰਿਹਾ ਹੈ ਔਰ ਪੁਲਿਸ ਅਧਿਕਾਰੀ ਨਾਲ ਨਾਲ ਇਸ ਨੂੰ ਬਰੀਫ ਵੀ ਕਰ ਰਹੇ ਨੇ, ਸੁਣਦੇ ਹਾਂ।
ਲੋਕਾਂ ਨੂੰ ਦੱਸਣਾ ਵੀ ਕੋਈ ਜ਼ਖਮੀ ਹਾਲਤ ਤੇ ਹੁੰਦਾ, ਉਹਨੂੰ ਕਿਸ ਤਰੀਕੇ ਉਤਾਰਿਆ ਜਾਂਦਾ ਹੈ, ਕਿਸ ਤਰੀਕੇ ਨਾਲ ਉਹਨੂੰ ਰੈਸਕਿਊ ਕੀਤਾ ਜਾਊਗਾ, ਜ਼ਖਮੀਆਂ ਨੂੰ ਕਿੱਦਾਂ ਬਿਲਡਿੰਗ ਤੋਂ ਲਾਹਿਆ ਜਾਊਗਾ, ਜ਼ਖਮੀਆਂ ਨੂੰ ਕਿਸ ਤਰੀਕੇ ਨਾਲ ਬਿਲਡਿੰਗ। ਇਹ ਫਾਇਰਮੈਨ ਲਿਫਟ ਸੀ ਜਿਹੜੀ ਪਹਿਲਾਂ ਆਈ ਸੀ, ਹੁਣ ਜਿਹੜਾ ਪ੍ਰੋਸੈਸ ਹਿੰਜ ਮੈਥਡ ਆਊਗਾ, ਜਿਹਦੇ ਨਾਲ ਜਿਹੜਾ ਕੈਜੂਅਲਟੀ ਜਿਹੜੀ ਆ, ਹੁਣ ਉੱਤੇ ਕੋਈ ਬੰਦਾ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ ਹੈ ਉੱਤੇ।
ਹਾਂਜੀ, ਹਾਂਜੀ ਸਰ, ਦੱਸੀ ਜਾਓ ਸਰ, ਨਾਲ ਨਾਲ ਬੋਲੀ ਜਾਓ।
ਹਾਂਜੀ ਹਾਂਜੀ ਆ ਜਿਹੜੀ ਹੁਣੇ ਬਿਲਡਿੰਗ ਇੱਕ Mock Drill ਕੀਤੀ ਗਈ, ਜਿਸ ਦੇ ਬਿਲਡਿੰਗ ਦੇ ਵਿੱਚੋਂ ਅ, ਕੁਝ ਲੋਕਾਂ ਨੂੰ ਨਿਕਾਲਿਆ ਗਿਆ।
ਹਾਂਜੀ ਹਾਂਜੀ, ਇਹ ਸਿਵਲ ਡਿਫੈਂਸ ਵੱਲੋਂ ਜਿਹੜਾ ਜਿਹੜੇ ਜੰਗ ਦੇ ਦੌਰਾਨ ਜਿਹੜਾ ਵਾ ਉਹ ਕਿਸ ਤਰੀਕੇ ਨਾਲ ਬਿਲਡਿੰਗ 'ਚ ਲੋਕਾਂ ਨੂੰ ਉਤਾਰਿਆ ਜਾਂਦਾ। ਇੱਕ ਹੋਰ ਮੈਥਡ ਜਿਹੜਾ ਉਹ ਸਿਵਲ ਡਿਫੈਂਸ ਤੇ ਹੋਮ ਗਾਰਡ ਦੇ ਵਲੰਟੀਅਰ ਵੱਲੋਂ ਕੀਤਾ ਜਾ ਰਿਹਾ ਹੈ। ਸਰ ਸਰ ਬੋਲੋ।
ਜਦੋਂ ਕਿਸੇ ਕੈਜੂਅਲਟੀ ਦੀ ਲੱਕ ਵਿੱਚ, ਰੀੜ੍ਹ ਦੀ ਹੱਡੀ ਵਿੱਚ ਸੱਟ ਲੱਗ ਜਾਂਦੀ ਹੈ ਤਾਂ ਇਸ ਨੂੰ ਸਟ੍ਰੈਚਰ ਡਾਊਨ ਲੈਸਿੰਗ ਮੈਥਡ ਕਿਹਾ ਜਾਂਦਾ ਹੈ। ਜਦੋਂ ਕਿਸੇ ਕੈਜੂਅਲਟੀ ਦੀ ਰੀੜ੍ਹ ਦੀ ਹੱਡੀ ਵਿੱਚ ਸੱਟ ਲੱਗ ਜਾਂਦੀ ਹੈ ਤਾਂ ਉਸ ਨੂੰ ਕਿਸ ਸੇਫ ਤਰੀਕੇ ਨਾਲ, ਤਾਂ ਜੋ ਉਸ ਦੀ ਜਿਹੜੀ ਆ ਲੱਗੀ ਹੋਈ ਸੱਟ ਹੋਰ ਅੱਗੇ ਨਾ ਵੱਧ ਸਕੇ, ਕਿਉਂਕਿ ਰੀੜ੍ਹ ਦੀ ਹੱਡੀ ਦੇ ਜੇ ਅਸੀਂ ਉਸ ਨੂੰ ਬਿਨਾਂ ਮੈਥਡ ਤੋਂ ਲਵਾਂਗੇ ਤਾਂ ਉਸ ਦੀ ਮੌਤ ਵੀ ਹੋ ਸਕਦੀ ਆ। ਇਸ ਲਈ ਇਸ ਕੈਜੂਅਲਟੀ ਨੂੰ ਸੇਫ ਤਰੀਕੇ ਨਾਲ ਸਟ੍ਰੈਚਰ ਲੈਂਡਰ ਮੈਥਡ ਦੇ ਰਾਹੀਂ ਲਾਹਿਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਵਧੀਆ ਇੱਕ ਪੰਜਾਬ ਹੋਮਗਾਰਡ ਔਰ ਸਿਵਲ ਡਿਫੈਂਸ ਦੀ ਟੀਮ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਆਪ ਜੀ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਤਾਂ ਇਹ ਸਿਵਲ ਡਿਫੈਂਸ ਦੀ ਐਕਸਰਸਾਈਜ਼ ਹੈ ਜੋ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਜੋ ਪੁਲਿਸ ਅਧਿਕਾਰੀ ਦੱਸ ਰਹੇ ਸੀ ਕਿ ਅਗਰ ਕਿਸੇ ਵਿਅਕਤੀ ਦੀ ਰੀੜ੍ਹ ਦੀ ਹੱਡੀ ਨੂੰ ਸੱਟ ਲੱਗ ਜਾਂਦੀ ਹੈ, ਅਗਰ ਕੋਈ ਐਸੀ ਸਥਿਤੀ ਹੁੰਦੀ ਹੈ ਕਿ ਉਸ ਦੀ ਰੀੜ੍ਹ ਦੀ ਹੱਡੀ ਨੂੰ ਸੱਟ ਲੱਗ ਗਈ, ਤਾਂ ਫਿਰ ਉਸ ਨੂੰ ਜਿਵੇਂ ਬਾਕੀਆਂ ਨੂੰ ਸਟ੍ਰੈਚਰ ਤੇ ਜਾਂ ਰੱਸੇ ਬੰਨ੍ਹ ਕੇ ਉਤਾਰਿਆ, ਉਸ ਤਰੀਕੇ ਨਾਲ ਨਹੀਂ ਉਤਾਰਿਆ ਜਾ ਸਕਦਾ।
ਸਿਵਲ ਡਿਫੈਂਸ ਤੇ ਹੋਮ ਗਾਰਡ ਵੱਲੋਂ ਇਹ ਜਿਹੜਾ ਰੈਸਕਿਊ ਦਾ ਕੀਤਾ ਗਿਆ ਹੈ,
ਇਹ ਸਹੀ ਤਰੀਕਾ ਹੈ ਕਿ ਕਿਵੇਂ ਉਸ ਨੂੰ ਪੂਰਾ ਪੈਕ ਕਰਕੇ ਸਿੱਧਾ ਕਿ ਉਸ ਦੀ ਰੀੜ੍ਹ ਦੀ ਹੱਡੀ ਹਿੱਲੇ ਨਾ ਜਾਂ ਉਸ ਨੂੰ ਹੋਰ ਨੁਕਸਾਨ ਨਾ ਹੋਵੇ, ਤਾਂ ਕਿਵੇਂ ਨੀਚੇ ਉਤਾਰਨਾ ਹੈ।
ਮੌਕ ਜਿਹੜੀ ਕੀਤੀ ਗਈ ਹੈ ਇਹ ਦੋ ਤਰ੍ਹਾਂ ਨਾਲ ਕੀਤੀ ਗਈ ਹੈ। ਜੇ ਹਵਾਈ ਹਮਲਾ ਹੁੰਦਾ ਹੈ ਜਾਂ ਜ਼ਮੀਨੀ ਹਮਲਾ ਹੁੰਦਾ ਹੈ,
ਉਧਰ ਮੋਹਾਲੀ ਦੇ ਵਿੱਚ ਤਸਵੀਰਾਂ ਆ ਰਹੀਆਂ ਨੇ, ਪੰਕਜ ਕਪਾਹੀ ਬਰੀਫ ਕਰ ਰਹੇ ਨੇ ਸਾਡੇ ਸਹਿਯੋਗੀ।
ਜੇ ਕੋਈ ਬਿਲਡਿੰਗ ਕੋਲੈਪਸ।
ਪੰਕਜ, ਕਿਸ ਕਿਸ ਤਰੀਕੇ ਨਾਲ ਹੁਣ ਮੋਹਾਲੀ 'ਚ Mock Drill ਅੱਗੇ ਵਧ ਰਹੀ ਹੈ, ਨਾਲ ਨਾਲ ਅਗਰ ਬਰੀਫ ਕਰ ਸਕੋ ਤਾਂ।
ਦੇਖੋ, ਕਿਉਂਕਿ Mock Drill ਦੇ ਅਗਲੇ ਸਟੈਪ ਦੇ ਵਿੱਚ ਜਿਹੜੇ ਲੋਕ ਫੱਟੜ ਹੋਏ, ਜਿਹੜੇ ਲੋਕ ਜ਼ਖਮੀ ਹੋਏ, ਉਹਨਾਂ ਦਾ ਇਸ ਵੇਲੇ ਇਲਾਜ ਚੱਲ ਰਿਹਾ, ਕਿਉਂਕਿ ਜੇਕਰ ਡਰੋਨ ਦੇ ਜ਼ਰੀਏ ਜਾਂ ਕਿਸੇ ਵੀ ਤਰੀਕੇ ਦੇ ਨਾਲ ਇੱਥੇ।
ਹੂੰ।